ਭਾਗ ਲਾਏ ਡੂਮੇਵਾਲ ਨੂੰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਉਸ ਮਰਦ ਅਗਮੜੇ ਮਰਦ ਜਿਹਾ ਦੁਨੀਆ ਤੇ ਹੋਰ ਕੋਈ ਹੋਇਆ ਨਾ,
ਦੁਨੀਆ ਤੇ ਹੋਰ ਕੋਈ ਹੋਇਆ ਨਾ, ਦੁਨੀਆ ਤੇ ਹੋਰ ਕੋਈ ਹੋਇਆ ਨਾ।
ਲੋਕੀ ਧੀ ਤੋਰ ਕੇ ਰੋਂਦੇ ਆ, ਉਹ ਪੁੱਤ ਵਾਰ ਕੇ ਰੋਇਆ ਨਾ।
ਪੁੱਤ ਵਾਰ ਕੇ ਰੋਇਆ ਨਾ, ਉਹ ਪੁੱਤ ਵਾਰ ਕੇ ਰੋਇਆ ਨਾ।
ਸੰਤ ਸਿਪਾਹੀ ਭਾਗ ਲਾਏ ਡੂਮੇਵਾਲ ਨੂੰ, ਮੱਲਪੁਰ ਵਾਲਾ ਪਾਲਾ ਲਿਖਦਾ ਖਿਆਲ ਨੂੰ।
ਵਾਲਾ ਪਾਲਾ ਲਿਖਦਾ ਖਿਆਲ ਨੂੰ, ਵਾਲਾ ਪਾਲਾ ਲਿਖਦਾ ਖਿਆਲ ਨੂੰ।
ਮਿਲਿਆਂ ਤੋਂ ਹੋਣ, ਮਿਲਿਆਂ ਤੋਂ ਹੋਣ ਜਨਮ ਸੁਹੇਲੇ, ਸਾਧੂ ਦੀ ਕਮਾਈ।
ਸਾਧੂ ਦੀ ਕਮਾਈ ਕੋ ਜਿੱਥੇ ਬੈਠਿਆਂ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਕੋ।
ਕਮਾਈ ਬੋਲਦੀ ਓ। ਇੱਕ ਵਾਰ ਬਾਪੂ ਜੀ ਹੋਰਾਂ ਲਈ ਪਲੀਜ਼ ਸਤਿਕਾਰ ਵਜੋਂ ਖੁੱਲ ਕੇ ਤਾੜੀਆਂ। ਸਾਡਾ ਲਾਲ ਕਿਲੇ ਤੇ ਪ੍ਰੋਗਰਾਮ ਸੀ ਕੈਂਡਵਾਲ ਸਾਹਿਬ। ਮੈਂ ਜਦੋਂ ਬਾਪੂ ਜੀ ਹੋਰਾਂ ਨੂੰ ਦੇਖਿਆ, ਮੈਨੂੰ ਬਹੁਤ ਅਚੰਭਾ ਹੋਇਆ ਭਈ ਇਹ ਇੱਧਰ ਕਿੱਥੇ। ਉਹ ਕਹਿੰਦੇ ਭਾਈ ਪੋਸਟਰ ਜੇ ਅਸੀਂ ਵੀ ਪੜ੍ਹ ਲਈਦੇ। ਕਹਿੰਦੇ ਟ੍ਰੇਨ ਫੜੀ ਆਏ ਕਿ ਚਲੋ ਲਾਲ ਕਿਲੇ ਤੇ ਮੁੰਡੇ ਨੂੰ ਗਾਉਂਦਾ ਦੇਖਿਆ ਨੇ। ਸੋ ਦਿਲੋਂ ਰਿਸਪੈਕਟ। ਇਹ ਕਹਿ ਲਓ ਕਿ ਜੀ ਅਸੀਂ ਸਟੇਜਾਂ ਤੇ ਗਾਣੇ, ਇਹਨਾਂ ਦਾ ਇਹੋ ਜਿਹੇ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਜਿਹੜੇ ਸੱਚ ਦੇ ਆਸ਼ਿਕ ਨੇ, ਚੰਗਾ ਸੁਣਦੇ ਨੇ ਤੇ ਅੱਗੇ ਅਗਾਂਹ ਸੁਣਾਉਣਾ ਚਾਹੁੰਦੇ ਆ। ਮੈਂ ਦਿਲੋਂ ਰਿਸਪੈਕਟ।
ਗੁਰੂ ਦੀ ਬਹੁਤ ਬਹੁਤ ਕਿਰਪਾ ਦਸਵੇਂ ਪਾਤਸ਼ਾਹ ਦੀ ਤੁਹਾਡੇ ਤੇ ਡੂਮੇਵਾਲ ਸਾਹਿਬ। ਅਸੀਂ ਕੀ ਹਾਂ, ਅਸੀਂ ਤਾਂ ਨਾਚੀਜ਼ ਬੰਦੇ ਆ ਮਹਾਰਾਜ, ਅਸੀਂ ਤਾਂ ਤੁਹਾਡਾ ਸਤਿਕਾਰ ਵੀ ਕਰਦੇ ਹਾਂ। ਬਹੁਤ ਕਿਰਪਾ।
Thank you, thank you ਭਾਜੀ। ਮਹਾਰਾਜ ਚੜ੍ਹਦੀ ਕਲਾ ਬਣਾਈ ਰੱਖੇ ਤੁਹਾਨੂੰ। ਅਟਵਾਲ ਸਾਹਿਬ, ਬਾਪੂ ਜੀ ਹੋਰਾਂ ਦਾ ਨੰਬਰ ਲੈ ਲਓ, ਜੇ ਵਿਹਲੇ ਹੁੰਦੇ ਹੁਣ ਅਸੀਂ ਨਾਲੇ ਰਲਾ ਲੈਣਾ ਇਹਨਾਂ ਨੂੰ ਆਪਣੇ। ਕਲਾਕਾਰ ਉਹ ਬੌਂਸਰ ਜਿੱਦਾਂ ਲੈ ਕੇ ਆਵੇ ਨਾ, ਫਿਰ ਰਖਵਾਲੀ ਕਰਨੀ। ਇਹ ਮੈਂ ਦਾਅਵੇ ਨਾਲ ਕਹਿਣਾ, ਸੌ ਗੱਲ ਹੋ ਜਾਵੇ, ਵੈਸੇ ਤਾਂ ਆਪਾਂ ਜ਼ਿੰਦਗੀ 'ਚ ਇਦਾਂ ਦਾ ਗਾਏ ਹੀ ਨਹੀਂ ਪਿਛਲੇ ਪੰਦਰਾਂ ਸਾਲ ਤੋਂ ਕਿ ਸਾਨੂੰ ਕੋਈ ਖਤਰਾ ਹੈ, ਪਰ ਰੱਬ ਨਾ ਕਰੇ ਜੇ ਖਤਰਾ ਬਣ ਜਾਏ, ਬੌਂਸਰ ਵੀਰੇ ਭੱਜ ਸਕਦੇ ਪਰ ਬਾਪੂ ਬਚਾ ਲਊ ਸਾਨੂੰ। Thank you, thank you ਬਾਪੂ ਜੀ। ਚੜ੍ਹਦੀ ਕਲਾ ਭਾਜੀ।
Thank you ਭਾਜੀ। ਇੱਕ ਵਾਰ ਫੇਰ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਿ ਦੂਸਰੀ ਦਫਾ ਇਸ ਮੇਲੇ ਦਾ ਹਿੱਸਾ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਦਾਦੀ ਸਤੀ ਮਾਤਾ ਜੀ ਮੰਦਰ, ਬਹੁਤ ਬਹੁਤ ਮੁਬਾਰਕਬਾਦ। ਸਾਲਾਨਾ ਜੋੜ ਮੇਲੇ ਦੀਆਂ ਸਾਰੀ ਪ੍ਰਬੰਧਕ ਕਮੇਟੀ ਨੂੰ, ਸੰਗਤਾਂ ਨੂੰ, ਸਾਡੇ ਪਿਆਰੇ ਵੀਰ ਗੁਰਵਿੰਦਰ ਕੈਂਡੋਵਾਲ ਜੀ ਉਹ ਉਚੇਚੇ ਤੌਰ ਤੇ ਤਸ਼ਰੀਫ ਨੇ, ਜੀ ਆਇਆਂ। ਹੋਰ ਜਿੰਨੀਆਂ ਸਤਿਕਾਰ ਸ਼ਖਸੀਅਤਾਂ ਇਸ ਮੇਲੇ ਦਾ ਹਿੱਸਾ ਬਣੀਆਂ ਨੇ, ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ। ਹਰ ਗਵੱਈਏ ਦਾ ਗਾਉਣ ਦਾ ਆਪਣਾ ਲਹਿਜ਼ਾ ਤਰੀਕਾ ਹੁੰਦਾ ਹੈ, ਸੋ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਚੰਗੇ ਬੋਲਾਂ ਨੂੰ ਸੰਗੀਤਕ ਲੜੀ ਚ ਪਰੋ ਕੇ ਤੁਹਾਡੇ ਤੱਕ ਅੱਪੜਦੇ ਕਰਦੇ ਰਹੀਏ, ਸੋ ਕੋਸ਼ਿਸ਼ਾਂ ਕਰ ਰਹੇ ਹਾਂ। ਅਗਲਾ ਗੀਤ ਸ਼ੁਰੂ ਕਰਦੇ ਹਾਂ, ਜਿਸ ਗੀਤ ਨੂੰ ਤੁਸੀਂ ਬਹੁਤ ਸਤਿਕਾਰ ਦਿੱਤਾ ਕਿ ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਨੇ ਫਰੂਟ ਵਿਕਦਾ, ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਵੀਰਾ ਹੱਥੋਂ ਹੱਥੀ ਝੂਠ ਵਿਕਦਾ। ਸਾਡਾ ਪਿਆਰਾ ਵੀਰ ਗੁਪਤਾ ਸਾਊਂਡ, ਬਹੁਤ ਵਧੀਆ ਸਾਊਂਡ, ਮਹਾਰਾਜ ਤਰੱਕੀਆਂ ਦੇਵੇ ਮੇਰੇ ਭਰਾਵਾਂ ਨੂੰ। ਇੱਕ ਮੇਲੇ ਦੇ ਨਾਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿੰਨੇ ਕਿੰਨੇ ਬੰਦਿਆਂ ਦੀ ਰੋਜੀ ਰੋਟੀ ਜੁੜੀ ਹੈ। ਚਾਰ ਪੰਜ ਕਲਾਕਾਰ ਗਾ ਗਏ, ਪੰਜਾਂ ਕਲਾਕਾਰਾਂ ਨਾਲ ਦਸ ਦਸ ਪੰਦਰਾਂ ਪੰਦਰਾਂ ਭਰਾ ਆਏ ਹੈ, ਤੇ ਸਾਊਂਡ ਵਾਲਾ ਵੀਰ ਆ, ਜਿਨ੍ਹਾਂ ਨੇ ਟੈਂਟ ਲਾਇਆ ਉਹ ਵੀਰ, ਪ੍ਰਸ਼ਾਦਾ ਬਣਾਉਣ ਵਾਲੇ ਵੀਰ ਆ, ਜਿਨ੍ਹਾਂ ਨੇ ਦੁਕਾਨਾਂ ਲਾ ਕੇ ਖੜੇ ਖਿਡੌਣੀਆਂ ਦੀਆਂ ਜਾਂ ਆਈਸਕ੍ਰੀਮਾਂ ਦੀਆਂ। ਸੋ ਅਸੀਂ ਤਾਂ ਇਹੀ ਹਮੇਸ਼ਾ ਅਰਦਾਸ ਕਰਦੇ ਪੰਜਾਬ 'ਚ ਮੇਲੇ ਲੱਗਦੇ ਰਹਿਣ, ਔਰ ਇਹ ਸਾਡੇ ਆਪਸੇ ਭਾਈਵਾਲਤਾ ਦਾ ਪ੍ਰਤੀਕ ਹੈ। ਮਹਾਰਾਜ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ। ਹਾਂਜੀ ਅਟਵਾਲ ਸਾਹਿਬ। ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਨੀ ਫਰੂਟ ਵਿਕਦਾ।
ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਨੀ ਫਰੂਟ ਵਿਕਦਾ। ਗਾਹਕ ਬਿਰਲਾ ਹੀ ਲੱਭੇ ਕੋਈ ਸੱਜਦਾ, ਹੱਥੋਂ ਹੱਥੀਂ ਝੂਠ ਵਿਕਦਾ।
ਕੌਣ ਪੁੱਛਦਾ ਕਿੱਥੇ ਤੇਰੇ ਘਰ ਨੇ?
ਮਿੱਤਰੋ ਗਰੀਬ ਬੰਦੇ ਨੂੰ
ਅੱਜ ਬੰਦਾ ਈ ਏ ਬੰਦੇ ਤਾਈਂ ਮਾਰਦਾ।
ਕਈ ਮਾਰਦੇ ਨਸੀਬ ਬੰਦੇ ਨੂੰ।
ਕਚਹਿਰੀ 'ਚ ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਥਾਣੇ 'ਚ ਸਬੂਤ ਵਿਕਦਾ।
ਇੱਕ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ। ਖਾਕ ਮੈਲਾ ਹੀ ਲੱਭੇ ਕੋਈ ਸੱਜਣਾ, ਹੱਥੋਂ ਹੱਥੀਂ ਝੂਠ ਵਿਕਦਾ।
ਜਾਵਾਂ ਸਦਕੇ ਸਾਡੀ ਨਿੱਕੀ ਸੋਚ ਤੇ, ਆਓ ਧੰਨ ਸਰਕਾਰਾਂ ਸਾਡੀਆਂ। ਚਿੱਟੇ ਕੱਪੜੇ ਪਾ ਕੇ ਰੰਗ ਹਜ਼ਾਰਾਂ ਬਦਲਦੀਆਂ, ਚਿੱਟੇ ਕੱਪੜੇ ਪਾ ਕੇ ਰੰਗ ਹਜ਼ਾਰਾਂ ਬਦਲਦੀਆਂ। ਸਾਡੀ ਕਿਸਮਤ ਕਿਉਂ ਨਾ ਬਦਲੀ ਜਦ ਸਰਕਾਰਾਂ ਬਦਲਦੀਆਂ।
ਕਿਸਮਤ ਕਿਉਂ ਨਾ ਬਦਲੀ ਜਦ ਸਰਕਾਰਾਂ ਬਦਲ ਗਈਆਂ, ਕਿਸਮਤ ਕਿਉਂ ਨਾ ਬਦਲੀ ਜਦ ਸਰਕਾਰਾਂ ਬਦਲ ਗਈਆਂ।
ਜਾਵਾਂ ਸਦਕੇ ਸਾਡੀ ਨਿੱਕੀ ਸੋਚ ਤੇ,
ਆਓ ਧੰਨ ਸਰਕਾਰਾਂ ਸਾਡੀਆਂ,
ਵਾਂਗ ਡੰਗਰਾਂ ਦੇ ਸਾਨੂੰ ਹੱਕੀ ਫਿਰਦੇ।
ਉਹ ਫੜ ਕੇ ਮਹਾਰਾਂ ਸਾਡੀਆਂ।
ਓਏ ਸੋਨਾ ਮੰਡੀਆਂ 'ਚ ਰੁਲਦਾ ਕਿਸਾਨ ਦਾ, ਇੱਥੇ ਪਸ਼ੂਆਂ ਦਾ।
ਸ਼ਰਾਬ ਜਿੰਨੀ ਵਿਕਦੀ, ਉਹਨਾਂ ਦੀ ਫਰੂਟ ਵਿਕਦਾ। ਖਾਕ ਮੈਲਾ ਹੀ ਲੱਭੇ ਕੋਈ ਸੱਜਣਾ, ਹੱਥੋਂ ਹੱਥੀਂ ਝੂਠ ਵਿਕਦਾ।
ਸੂਹੇ ਸੁਪਨੇ ਹਿੱਕਾਂ ਦੇ ਵਿੱਚ ਦੱਬ ਕੇ,
ਹੋ ਕੇ ਨਿਕਾਮ ਜੱਗ ਤੋਂ,
ਹੀਰੇ ਬਦਨੀ ਦੇ ਸੁਖੀ ਜਿਹੇ ਸੈਂਕੜੇ।
ਆਪਣੇ ਗੁੰਮਨਾਮ ਜੱਗ ਤੋਂ।
ਇੱਥੇ ਵੱਡੇ ਵੱਡੇ ਰੁਲ ਜਾਂਦੇ ਪੰਮਿਆਂ, ਜੀਦਾ ਲੱਗੇ ਸੂਤ ਵਿਕਦਾ।
ਕਿੱਥੇ ਕਰੇ ਗੁਲਾਮ ਚਿੱਟੀ ਵਿਕਦੀ, ਹੋ ਜਾਨੀ ਲੱਭੇ ਕੋਈ ਸੱਚ ਦਾ, ਲੋਕੀ ਝੂਠ ਵਿਕਦਾ।
ਝੂਠ ਵਿਕਦਾ। ਬੋਲਦਾ ਏ ਸੱਚ ਜਿਹੜਾ,
ਸੱਥ ਵਿੱਚ ਖੜ ਕੇ,
ਬੋਲਦਾ ਏ ਸੱਚ ਜਿਹੜਾ,
ਸੱਥ ਵਿੱਚ ਖੜ ਕੇ
ਹੁੰਦੇ ਬਹੁਤੇ ਵੈਰ ਜਿਹੜਾ।
ਚੱਲੇ ਅੜ ਅੜ ਕੇ।
ਮਤਲਬੀ ਲੋਕ, ਮਤਲਬੀ ਲੋਕ ਉਹ ਕਦੇ ਕਰਦੇ ਪਿਆਰ ਨਾ।
ਸਾਰਿਆਂ ਦੇ ਯਾਰ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਯਾਰ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਯਾਰ।
ਖਾਨਦਾਨੀ ਬੰਦੇ,
ਕਰਦੇ ਨੀ ਹੇਰਾ ਫੇਰੀਆਂ,
ਖਾਨਦਾਨੀ ਬੰਦੇ,
ਕਰਦੇ ਨੀ ਹੇਰਾ ਫੇਰੀਆਂ,
ਓਏ ਮਰਦਾਂ ਦੇ ਖੂਨ ਵਿੱਚ,
ਹੁੰਦੀਆਂ ਦਲੇਰੀਆਂ,
ਓਏ ਮਰਦਾਂ ਦੇ ਖੂਨ ਵਿੱਚ
ਹੁੰਦੀਆਂ ਦਲੇਰੀਆਂ।
ਜਿੱਤਣਗੇ ਕੀ ਜੋ ਹਾਰ ਸਕਦੇ ਸਹਾਰਨਾ।
ਸਾਰਿਆਂ ਦੇ ਯਾਰ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਯਾਰ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਯਾਰ।
ਝੁਕਣ ਨਹੀਂ ਦਿੰਦੀ ਪਿਓ ਨੂੰ
ਧੀ ਜੋ ਘਰਾਣੇ ਦੀ,
ਓਏ ਝੁਕਣ ਨਹੀਂ ਦਿੰਦੀ ਪਿਓ ਨੂੰ
ਧੀ ਜੋ ਘਰਾਣੇ ਦੀ,
ਜਿਹਦੇ ਘਰ ਮਾਪੇ,
ਲੋੜ ਤੀਰਥ ਨਾ ਜਾਣੇ ਦੀ,
ਓਏ ਜਿਹਦੇ ਘਰ ਮਾਪੇ,
ਲੋੜ ਤੀਰਥ ਨਾ ਜਾਣੇ ਦੀ।
ਕਰੀਏ ਬਭੀਸ਼ਣਾਂ ਦੇ ਉੱਤੇ ਇਤਬਾਰ ਨਾ।
ਸਾਰਿਆਂ ਦੇ ਯਾਰ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਯਾਰ ਹੁੰਦੇ ਕਿਸੇ ਦੇ ਵੀ ਯਾਰ ਨਾ, ਸਾਰਿਆਂ ਦੇ ਯਾਰ।
ਗੀਤ ਚੰਗਾ ਲੱਗਿਆ ਤਾਂ ਇੱਕ ਵਾਰ ਖੁੱਲ ਕੇ ਤਾੜੀਆਂ। Thank you, ਬਹੁਤ ਸਾਰਾ ਆਦਰ ਸਤਿਕਾਰ ਕੈਂਡੋਵਾਲ ਸਾਹਿਬ, ਉਹਨਾਂ ਦੇ ਨਾਲ ਵੱਡੇ ਭਾਈ ਸਾਹਿਬ ਹੋਰੀ। Thank you ਭਾਜੀ, ਮਹਾਰਾਜ ਚੜ੍ਹਦੀ ਕਲਾ ਰੱਖੇ। ਸਾਡਾ ਪਿਆਰਾ ਵੀਰ ਸ਼ੀਰਾ ਵੀਰ ਟੂਟੋ ਮਜਾਰਾ, ਟੂਟੋ ਮਾਜਰਾ, ਇਸ ਪਿੰਡ ਨਾਲ ਮੇਰੀ ਬਹੁਤ ਪੁਰਾਣੀ ਸਾਂਝ ਹੈ। ਬਾਲੀ ਮਾਤਾ ਜੀ ਦਾ ਮੇਲਾ, ਉੱਥੇ ਮੈਨੂੰ ਲੱਗਦਾ ਮੈਂ ਚਾਰ ਪੰਜ ਦਫਾ ਹਾਜ਼ਰੀ ਭਰ ਚੁੱਕਿਆ। ਸਾਡਾ ਅਮਨ ਵੀਰ ਸੂਰਜ ਮੇਰੇ ਭਰਾ ਹੈ। ਪਹਿਲੇ ਦਿਨ ਜਦੋਂ ਇਸ ਮੇਲੇ ਲਈ ਫੋਨ ਗਿਆ ਸ਼ੀਰਾ ਵੀਰਾ, ਇਹ ਕਹਿੰਦਾ ਵੀ ਇੰਨੇ ਪੈਸੇ ਨਹੀਂ ਦੇਣੇ ਜਿੰਨੇ ਤੁਸੀਂ ਲੈਣੇ, ਜਿੰਨੇ ਮੈਂ ਦਊਂਗਾ ਕਬੂਲ ਕਰਨੇ ਪੈਣੇ। ਕਹਿੰਦਾ ਨਹੀਂ ਤਾਂ ਫਿਰ ਸਾਂਝ ਕਾਹਦੀ, ਕਮੇਟੀ ਵਾਲੇ ਕਹਿੰਦੇ ਫਿਰ ਜੇ ਪੈਸਿਆਂ ਨੂੰ ਕਰਨਾ ਫਿਰ ਹੋਰ ਬੰਦਾ ਫੜ ਲੈਣਾ। ਸੋ ਇਹ ਸਾਂਝਾ ਹੈ, ਇਹ ਸੱਚ ਹੈ। ਜ਼ਿੰਦਗੀ ਬਸਰ ਕਰਨ ਦੇ ਲਈ ਪੈਸਾ ਬਹੁਤ ਜ਼ਰੂਰੀ ਹੈ। ਹਰ ਕਲਾਕਾਰ ਦੀ ਖੁਆਇਸ਼ ਹੁੰਦੀ ਜਦੋਂ ਕੰਮ ਚੱਲੇ। ਹਾਲਾਂਕਿ ਸਟੇਜ ਤੇ ਰੱਬ ਦੀਆਂ ਗੱਲਾਂ ਕਰਨੀਆਂ, ਸੂਫੀ ਚੰਗੀਆਂ ਗੱਲਾਂ ਕਰਨੀਆਂ, ਉਹ ਇੱਕ ਅਲੱਗ ਚੈਪਟਰ ਹੈ, ਪਰ ਪਦਾਰਥਵਾਦੀ ਯੁੱਗ ਤੋਂ ਆਪਣੇ ਆਪ ਨੂੰ ਨਿਰਲੇਪ ਰੱਖਣਾ ਇਹ ਬਹੁਤ ਵੱਡਾ ਚੈਲੰਜ ਹੈ। ਦਿਲ ਮੇਰਾ ਵੀ ਕਰਦਾ ਹੈ, ਮੈਂ ਝੂਠ ਕਹੀ ਜਾਵਾਂ ਪਈ ਨਹੀਂ ਕਰਦਾ, ਪਈ ਡਿਫੈਂਡਰ ਚੱਕ ਲਾਂ, ਰੇਟ ਕੱਲ ਨੂੰ ਰੇਟ ਕਰ ਦਈਏ ਪਈ ਚਾਰ ਲੱਖ ਤੋਂ ਘੱਟ ਨਹੀਂ ਗਾਉਣਾ, ਤੇ ਮੇਲੇ ਫੇਰ ਵੀ ਮਿਲਣੇ, ਵਿਆਹਾਂ ਦੇ ਖਾੜੇ ਫੇਰ ਵੀ ਲੱਗਣੇ ਆ। ਪਰ ਕਿਤੇ ਨਾ ਕਿਤੇ ਅੰਦਰੋਂ ਆਵਾਜ਼ ਆਉਂਦੀ ਪਈ ਕਿਤੇ ਜਿੱਦਣ ਲੇਖਾ ਹੋਣਾ ਕਿਤੇ ਮਹਾਰਾਜ ਸਿੱਧੀ ਕਿਰਪਾਨ ਲੈ ਤੇ ਬਥੇਰੇ ਲੋਕ ਲੁੱਟੇ ਆ ਰੱਬ ਦਾ ਨਾਮ ਲੈ ਕੇ। ਸੋ ਹਮੇਸ਼ਾ ਕੋਸ਼ਿਸ਼ ਰਹੀ ਹੈ, ਪੰਦਰਾਂ ਸਾਲ ਹੋ ਗਏ, ਚਾਲੀ ਬਤਾਲੀ ਸਾਲ ਉਮਰ ਹੋ ਗਈ, ਇਕਤਾਲੀ ਸਾਲ, ਸੋ ਜਿਹੜੇ ਹੋਰ ਦਸ ਬਾਰਾਂ ਸਾਲ ਜੇ ਜਿਉਂਦੇ ਰਹੇ, ਇਹੀ ਕੋਸ਼ਿਸ਼ ਹੈ ਕਿ ਜਿਹੜਾ ਪਿਛਲੋਂ ਮੁਕਾਮ ਕਮਰਸ਼ੀਅਲ ਸਾਰਿਆਂ ਨੂੰ ਹੁੰਦਾ ਹੁੰਦਾ ਕਿ ਮੈਂ ਚਾਰ ਗੀਤ ਕਮਰਸ਼ੀਅਲ ਦੇ ਕੇ ਮੇਰਾ ਰੇਟ ਮੈਨੂੰ ਮਿਲਣਾ ਹੈ, ਪਰ ਇੱਕ ਚੈਲੰਜ ਵੀ ਹੁੰਦਾ ਵੀ ਯਾਰ ਜਿੱਥੋਂ ਹੁਣ ਦਸ ਪੰਦਰਾਂ ਸਾਲ ਕੱਢ ਦਿੱਤੇ, ਹੁਣ ਕਲੰਕ ਜ਼ਰੂਰ ਲਵਾਉਣਾ, ਚੱਕ ਲੋ ਰੱਖ ਲੋ ਕਰਕੇ ਆਹ ਠੀਕ ਹੈ। ਸੋ ਇਸ ਕਰਕੇ ਹੌਸਲਾ ਬਣਿਆ ਰਹਿੰਦਾ ਜਦੋਂ ਬਾਪੂ ਜੀ ਹੋਰਾਂ ਨੂੰ ਦੇਖਦੇ ਆ। ਨਿੱਕ ਨੇ, ਮੈਨੂੰ ਇਹਨਾਂ ਦਾ ਪੂਰਾ ਨਾਂ ਨਹੀਂ ਪਤਾ ਪਰ ਛੋਟਾ ਨਾਮ ਪਤਾ, ਕੁੱਕੂ ਅੰਕਲ ਜੀ, ਲਖਵਿੰਦਰ ਜੀ, ਲਖਵਿੰਦਰ ਸਿੰਘ ਮਾਲ, thank you. ਇਹਨਾਂ ਦਾ ਮੈਂ ਧੰਨਵਾਦ ਕਰਦਾ। ਇਹਨਾਂ ਦਾ ਸ਼ੀਰੇ ਮੈਨੂੰ ਨੰਬਰ ਦੇਈ, ਇਹ ਆਪਣਾ ਹੀ ਪੱਕੀ ਆਪਾਂ ਗਰੁੱਪ 'ਚ ਜੁਆਇਨਿੰਗ ਕਰਵਾ ਦੇਣੀ। ਅੰਕਲ ਜੀ, ਗਰਮੀਆਂ ਦੇ ਮੇਲੇ ਨਾਲੇ ਇਕੱਠੇ ਤਰ੍ਹਾਂ ਖਾਵਾਂਗੇ। Thank you, ਬਹੁਤ ਚੰਗਾ ਲੱਗ ਰਿਹਾ। ਇਹ ਪੰਜਾਬ ਹੀ ਹੈ, ਪੰਜਾਬ ਦੀ ਧਰਤੀ ਹੈ ਕਿ ਗਰਮੀ ਹੈ ਤੇ ਛਬੀਲਾਂ ਲੱਗੀਆਂ। ਕਿਸੇ ਵੀ ਸਟੇਟ 'ਚ ਬਾਪੂ ਜੀ ਚੱਲ ਜਾਓ, ਐਦਾਂ ਨਹੀਂ ਕੋਈ ਘੇਰ ਘੇਰ ਕੇ ਕਹਿੰਦਾ ਭਈ ਨਿੰਬੂ ਪਾਣੀ ਪੀ ਲਓ ਜੀ, ਮਿੱਠਾ ਪਾਣੀ ਪੀ ਲਓ ਜੀ, ਛੋਲੇ ਬਣਾਏ ਪੀ ਲਓ ਜੀ, ਪ੍ਰਸ਼ਾਦ ਖਾ ਲਓ ਜੀ। ਇਹੀ ਬਖਸ਼ਿਸ਼ ਵਾਲੀ ਧਰਤੀ ਹੈ। ਮਹਾਰਾਜ ਜੀ ਨੂੰ ਹੱਸਦੀ ਵਸਦੀ ਰੱਖੇ ਪੰਜਾਬ ਦੀ ਧਰਤੀ ਨੂੰ। ਅਗਲਾ ਗੀਤ, ਜਿਸ ਗੀਤ ਨੂੰ ਤੁਸੀਂ ਬਹੁਤ ਪਿਆਰ ਸਤਿਕਾਰ ਬਖਸ਼ਿਆ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਤੇ ਕੁੱਲੀਆਂ ਵਾਲੇ। ਵੀਰੇ ਗਰਮੀ ਹੋ ਗਈ ਹੈ। Thank you. ਮੈਨੂੰ ਤਾਂ ਪੰਜ ਸਾਲ ਬਾਅਦ ਆਏ ਆਪਾਂ, ਹੈ ਨਾ? ਪੰਜ ਸਾਲ ਪਹਿਲਾਂ ਆਏ ਸੀ, ਇੰਨੇ ਹੋ ਗਏ ਚਾਰ ਪੰਜ ਸਾਲ। ਮੇਲੇ ਬਹੁਤ ਦੇਖੀ ਦੇ, ਪਰ ਜਿਹੜਾ ਇੱਥੋਂ ਦੇ ਮੇਲੇ ਦਾ ਪ੍ਰਬੰਧ ਹੈ ਨਾ, ਉਹ ਵਾਕਈ ਕਾਬਲੇ ਤਾਰੀਫ ਹੈ। ਇੱਕ ਵਾਰ ਪਲੀਜ਼ ਖੁੱਲ ਕੇ ਤਾੜੀਆਂ ਇਸ ਮੇਲੇ ਦੇ ਨਾਮ। ਨਹੀਂ, ਕਈ ਵਾਰ ਹੁੰਦਾ, ਇਸ ਗੱਲ ਦਾ ਗੁੱਸਾ ਨਹੀਂ ਕਰਨਾ, ਕਈ ਵਾਰ ਹੁੰਦਾ ਵੀ ਚਲੋ ਜੇ ਪੈਸੇ ਇਕੱਠੇ ਵੀ ਕਰ ਲਏ, ਬਚਾ ਲਓ ਕਿਤੇ, ਪਰ ਆ ਇੰਨਾ ਵਧੀਆ ਟੈਂਟ ਆ ਤਾਂ ਵਿਆਹਾਂ 'ਚ ਲੋਕ ਖਰਚਾ ਕਰਦੇ ਆ। Thank you ਇਸ ਗੱਲ ਲਈ। ਇੰਨੀ ਸੋਹਣੀ ਸਟੇਜ, ਇੰਨਾ ਸੋਹਣਾ ਸਾਊਂਡ ਵਾਲਾ ਵੀ ਬਹੁਤ ਚੰਗਾ ਲੱਗ ਰਿਹਾ ਇਹਨਾਂ ਸੰਗਤ ਦੀ। ਕਲਾਕਾਰ ਦਾ ਸਟੇਜ ਤੇ ਖੜਨਾ, ਮੇਰਾ ਗਰਮੀ 'ਚ ਖੜਨਾ ਮੇਰਾ ਬਿਜ਼ਨਸ ਹੈ, ਮੈਂ ਵੀਰਿਆਂ ਤੋਂ ਪੈਸੇ ਲਏ ਆ, ਪਰ ਤੁਹਾਡਾ ਏਦਾਂ ਸਤਸੰਗੀ ਹੋ ਕੇ ਕਲਾਕਾਰ ਨੂੰ ਸੁਣਨਾ, ਇਹ ਤੁਹਾਡਾ ਸਾਡੇ ਤੇ ਅਹਿਸਾਨ ਸਮਝ ਲਓ ਤੇ ਸਾਡੇ ਚੰਗੇ ਕਰਮਾਂ ਦੀ ਨਿਸ਼ਾਨੀ। ਇਸ ਕਰਕੇ ਸੰਗਤ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਕੋਈ ਗਲਤੀ ਗੁਸਤਾਖੀ ਤੇ ਮਾਫੀ। ਹਾਂਜੀ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਪਏ।
ਮਹਿਲਾਂ ਵਾਲੇ, ਕੁੱਲੀਆਂ ਵਾਲੇ, ਮਹਿਲਾਂ ਵਾਲੇ, ਕੁੱਲੀਆਂ ਵਾਲੇ, ਮਹਿਲਾਂ ਵਾਲੇ, ਕੁੱਲੀਆਂ ਵਾਲੇ, ਮਹਿਲਾਂ ਵਾਲੇ, ਕੁੱਲੀਆਂ ਵਾਲੇ।
ਜਿੰਨੀਆਂ ਲੰਮੀਆਂ ਕਾਰਾਂ,
ਕਾਰਾਂ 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 ਕਾਰਾਂ,
ਜਿੰਨੀਆਂ ਲੰਮੀਆਂ ਕਾਰਾਂ।
ਕਾਰਾਂ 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 ਕਾਰਾਂ।
ਇਹ ਮੈਨੂੰ ਮੇਰੇ ਭਰਾ ਕਹਿੰਦੇ, ਕੈਂਡਵਾਲ ਸਾਹਿਬ ਕਹਿੰਦੇ ਪੂਰਾ ਜ਼ੋਰ ਲਾ ਦਿਓ। ਮੈਂ ਕਿਹਾ ਮੇਰਾ ਪਹਿਲਾਂ ਹੀ ਵਜਨ ਪੱਚੀ ਕਿਲੋ। ਕਹਿੰਦੇ ਨਹੀਂ ਨਹੀਂ, ਇਹ ਵਿਚਾਰਾ ਪਤਾ ਨਹੀਂ ਉਹ ਕੀ ਪਲਾਇਆ, ਸ਼ਰਦਾਈ, ਬਦਾਮਾਂ ਵਾਲੀ ਸ਼ਰਦਾਈ। ਕਹਿੰਦਾ ਯਾਰ ਮੈਂ ਬੁੱਕ ਕਰਾਇਆ ਪੂਰਾ, ਕਿਤੇ ਪ੍ਰਬੰਧ ਕਿੱਦਾਂ ਨਾ ਕਹਿਣ ਵੀ ਡੱਕਾ ਤੋੜੇ ਇਹਨੇ। ਸ਼ੀਰੇ ਕੋਸ਼ਿਸ਼ ਕਰਦਾ ਆਪਣੇ ਮੁਤਾਬਕ। ਜਿੰਨੀਆਂ ਲੰਮੀਆਂ ਕਾਰਾਂ,
ਕਾਰਾਂ ਕਾਰਾਂ ਕਾਰਾਂ,
ਜਿੰਨੀਆਂ ਲੰਮੀਆਂ ਕਾਰਾਂ, ਸੋਚ ਹੈ
ਛੋਟੀ ਛੋਟੀ ਪਈ,
ਅੱਜ ਕੱਲ ਨਹੀਂਓ ਜਰਦਾ, ਗੱਲ ਕੋਈ
ਮਾੜੀ ਮੋਟੀ ਪਈ।
ਬੁੱਢੇ ਮਾਪੇ ਬਣ ਗਏ ਅੱਜ ਕੱਲ
ਬੋਝ ਜਵਾਕਾਂ ਤੇ
ਲੱਗੀ ਜੈਮ ਬਰੈਡਾਂ ਓਏ ਕੁੱਤੇ ਖਾਂਦੇ ਵੇਖੇ ਨੇ।
ਮਹਿਲਾਂ ਵਾਲੇ ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ ਪੀਣ ਦੀਆਂ, ਕੁੜੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਮਹਿਲਾਂ ਵਾਲੇ ਖਾਣ ਗੋਲੀਆਂ,
ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ।
ਸੁੱਤੇ ਵੇਖੇ ਨੇ।
ਬਹੁਤ ਅੱਛੇ। ਬੀਜੀ, ਬੇਬੇ, ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਸੱਚ। ਬੇਬੇ, ਬੇਬੇ ਹੋ ਗਈ ਪੈਂਹਠ ਸਾਲ ਉਮਰ ਕਾ ਸੱਤਰ ਸਾਲ ਜੀ ਜੀ ਬੀਜੀ, ਪੈਂਹਠ ਕਾ ਸੱਤਰ, ਆਖਰੀ ਪੀੜ੍ਹੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਮਰ ਕਿੰਨੀ ਹੈ। ਨਹੀਂ ਇੱਥੇ ਲੋਕ ਦਸ ਦਸ ਕਿਲੋ ਇੱਕ ਦੂਜੇ ਦੇ ਮੂੰਹ ਨੂੰ ਕੇਕ ਮਲੀ ਜਾਂਦੇ ਜੀ, ਮੈਂ ਅੱਜ ਜੰਮਿਆ ਤਾਂ ਮੇਰਾ ਜਨਮ। ਅਸੀਂ ਵੀ ਪੋਸਟਾਂ ਪਾ ਦਿੰਦੇ। ਭੋਲੇ ਭਾਲੇ ਲੋਕਾਂ ਦੀ ਆਖਰੀ ਪੀੜ੍ਹੀ ਜਿਨ੍ਹਾਂ ਦੇ ਇੰਸਟਾਗ੍ਰਾਮ ਤੇ ਅਕਾਊਂਟ ਨਹੀਂ ਨੇ, ਜਿਨ੍ਹਾਂ ਦੇ ਫੇਸਬੁੱਕ ਤੇ ਅਕਾਊਂਟ ਨਹੀਂ ਨੇ। ਬੇਬੇ, ਬੇਬੇ ਔਰ ਬੇਬੇ ਬੇਬੇ ਪ੍ਰਸ਼ਾਦਾ ਛਕ ਲਿਆ ਬੀਜੀ, ਲਫਾਫਾ ਕੋਲ ਹੈ, ਅਸੀਂ ਵੀ, ਸਾਡਾ ਵੀ ਗੱਡੀ 'ਚ ਹੈ, ਕੜੀ ਅਸੀਂ ਵੀ ਲੈ ਕੇ ਜਾਣੀ ਲੰਗਰ ਵਾਲੀ। ਅੱਛਾ, ਲਫਾਫੇ 'ਚ ਵੀ ਨਹੀਂ, ਜਲੇਬੀਆਂ ਪ੍ਰਸ਼ਾਦ ਬੱਚਿਆਂ ਨੂੰ ਨਹੀਂ ਦੇਣਾ। ਇਹ ਤੋਂ ਬਾਅਦ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਕਹਿਣਾ, ਉਹਨਾਂ ਨੇ ਯਕੀਨ ਹੀ ਨਹੀਂ ਕਰਨਾ ਤੇ ਮੇਲਿਆਂ 'ਚ ਨਾਲੇ ਖਾ ਕੇ ਆਈ ਸੀ ਤੇ ਨਾਲੇ ਘਰ ਨੂੰ ਲੈ ਕੇ ਆਈ ਆ। ਇਹ ਸਾਡਾ ਸੱਭਿਆਚਾਰ ਹੈ। ਪਰ ਜਿਵੇਂ ਜਿਵੇਂ ਕਮਰਸ਼ੀਅਲ ਯੁੱਗ ਕਹਿ ਲਓ, ਥੋੜੀ ਜਿਹੀ ਸਾਨੂੰ ਆਲੇ ਦੁਆਲੇ ਦੀ ਹਵਾ ਲੱਗੀ ਤੇ ਬੰਦੇ ਆਪਣੇ ਆਪ ਨੂੰ ਅਸੀਂ ਇੰਨੇ ਕੁ ਫਾਰਵਰਡ ਹੋ ਗਏ। ਬਹੁਤ ਘੱਟ ਲੋਕ ਹੈ ਜਿਹੜੇ ਪਿੰਡ 'ਚ ਵਿਚਰਦੇ ਆ। ਉਹ ਕਹਿੰਦੇ ਜੇ ਉੱਥੇ ਚੱਲ ਗਏ, ਹੁਣ ਮੈਨੂੰ ਚਾਰ ਲੋਕ ਜਾਣਦੇ, ਮੈਂ ਛੋਟਾ ਹੋ ਜਾਂਦਾ। ਜਿਹਨਾਂ ਗਲੀਆਂ 'ਚ ਖੇਡ ਕੁੱਦ ਕੇ ਜਾਂ ਮਾੜੀ ਜਿਹੀ ਗੱਲਬਾਤ ਬਣੇ, ਪਹਿਲਾਂ ਪਿੰਡ ਛੱਡੋ, ਨਿਕਲੋ ਇੱਥੋਂ, ਜਿਹੜੇ ਪਿੰਡ ਨੇ ਵੱਡਾ ਕੀਤਾ। ਸੋ ਵਰਲਡ ਦੇ ਕਿਸੇ ਵੀ ਥਾਂ ਤੇ ਚੱਲ ਜਿਓ, ਕੋਈ ਵੀ ਸਟੇਟ ਦੇਖ ਲਿਓ, ਪੰਜਾਬ ਦੇ ਪਿੰਡਾਂ 'ਚ ਸਵਰਗ ਵਸਦਾ ਹੈ। ਆ ਲਾਈਵ ਚੱਲਦਾ, ਜਿਹੜੇ ਭਰਾ ਕੈਨੇਡਾ ਅਮਰੀਕਾ ਬੈਠੇ, ਠੀਕ ਹੈ, ਪੈਸਾ ਜ਼ਰੂਰ ਹੈ, ਪਰ ਕੋਈ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਉੱਥੇ ਲਾਈਫ ਹੈ। ਉੱਥੇ ਤਾਂ ਬੰਦਾ ਮਸ਼ੀਨ ਹੈ, ਕੋਈ ਚੌਦਾਂ ਘੰਟੇ, ਕੋਈ ਸੋਲਾਂ ਘੰਟੇ। ਬਾਪੂ ਜੀ ਇੱਥੇ ਹੀ ਟਾਈਮ ਹੈ ਤੇ ਯਾਰ ਉੱਥੇ ਸੱਥ 'ਚ ਬਹਿ ਕੇ ਜਾਨੂੰ ਜਰਾ ਕੁ ਖੜਕਾ ਲਈਏ, ਭਾਬੀ ਕਿਹਨੇ ਬਣਨਾ, ਜਾਂ ਬੈਠੇ ਆ ਪਿੰਡ ਦੀਆਂ ਗੱਲਾਂ ਖੜਕਾ ਲਈਏ। ਢੋਲ ਭਰਿਆ ਤਾਂ ਕੋਈ ਪਰਵਾਹ ਨਹੀਂ, ਤੇ ਸਬਜ਼ੀ ਨਾ ਬਣੀ ਨੂਣ ਨਾਲ ਅਚਾਰ ਨਾਲ ਕੰਮ ਚੱਲਣਾ। ਬਸ ਆਹੀ ਜ਼ਿੰਦਗੀ ਦਾ ਅਸਲੀ ਏਜੰਡਾ ਸਾਡਾ ਸਾਰਿਆਂ ਦਾ। ਬੇਬੇ ਇਹ ਨਾ ਕਹੀਂ ਕਲਾਕਾਰ ਕੀ ਕਹਿਣ ਲੱਗ ਪਿਆ, ਬੇਬੇ ਅਸੀਂ ਸਾਰਿਆਂ ਨੇ ਮਰਨਾ, ਇਸ ਅਟਲ ਸਚਾਈ ਹੈ, ਜਿੰਨੇ ਮਰਜ਼ੀ ਭੱਜ ਲਈਏ। ਔਰ ਕਿਹਦਾ ਸਮਾਂ ਕਿੱਥੇ ਲਿਖਿਆ ਇਹ ਵੀ ਕਿਸੇ ਨੂੰ ਪਤਾ ਨਹੀਂ। ਜਦ ਮਰ ਜਾਣਾ ਹੈ ਫਿਰ ਇੰਨੀ ਇੰਨੀਆਂ ਗੱਲਾਂ ਤੇ ਲੋਕਾਂ ਨਾਲ ਕਾਹਦੀ ਈਰਖਾ, ਕਾਹਦੇ ਵੈਰ ਵਿਰੋਧ। ਇੰਨੀ ਇੰਨੀ ਗੱਲ ਤੋਂ ਖਬਰਾਂ ਆਉਣੀਆਂ ਜੀ, ਮਰਲੇ ਪਿੱਛੇ ਸਕੇ ਭਰਾ ਨੇ ਭਰਾ ਨੂੰ ਵੱਢਤਾ, ਉਹ ਕਹਿੰਦਾ ਵੱਟ ਇੱਥੇ ਆਉਂਦੀ ਹੈ ਤੇ ਭਰਾ ਕਹਿੰਦਾ ਇੱਧਰ ਆਉਂਦੀ ਹੈ। ਜ਼ਿੰਦਗੀ ਦਾ ਸੱਚ, ਕੋਈ ਅਰਬਾਂ ਦਾ ਮਾਲਕ ਸਾਹ ਲੈ
ਭੁੱਲ ਨਹੀਂ ਸਕਦਾ।
ਅਹਿਮ ਅਹਿਮਦਾਬਾਦ ਹੋਇਆ ਜਹਾਜ਼ ਕ੍ਰੈਸ਼, ਪੌਣੇ ਤਿੰਨ ਸੌ, ਜੇ ਪਤਾ ਹੁੰਦਾ ਤਾਂ ਸ਼ਾਇਦ ਕੋਈ ਵੀ ਨਾ ਚੜਦਾ, ਪਰ ਜਿੱਥੇ ਕਾਲ ਨੇ ਘੇਰਨਾ ਤੇ ਉੱਥੇ ਹੀ ਇੱਕ ਫੋਟੋ ਨੇ ਬਹੁਤ ਪ੍ਰਭਾਵਿਤ ਕੀਤਾ। ਡਾਕਟਰ ਸੀ, ਮੀਆਂ ਬੀਬੀ ਤੇ ਨਾਲ ਬੱਚਿਆਂ ਦੀ ਆਖਰੀ ਫੋਟੋ ਸੈਲਫੀ, ਤਿੰਨ ਛੋਟੇ ਛੋਟੇ ਬੱਚੇ। ਉਹ ਦੇਖ ਕੇ ਇੱਕ ਵਾਰ ਨਾ ਮਤਲਬ ਕਲੇਜਾ ਬਲੂੰਗਰਿਆ ਜਾਂਦਾ। ਇਹ ਯਾਦ ਰੱਖੋ, ਸਾਡੀ ਮੌਤ ਮੁਕਰਰ ਹੈ। ਜਿਉਂਦੇ ਜੀ ਹਾਸੇ ਵੰਡੀਏ, ਖੁਸ਼ੀਆਂ ਵੰਡੀਏ, ਈਰਖਾ ਵੈਰ ਵਿਰੋਧ ਨਾ ਵੰਡੀਏ। ਮਰਨ ਤੋਂ ਬਾਅਦ ਵੀ ਕੋਈ ਯਾਦ ਕਰੇ ਯਾਰ ਬੰਦਾ ਵਧੀਆ ਸੀ। ਜੇ ਮਰਨ ਤੋਂ ਬਾਅਦ ਵੀ ਲੋਕਾਂ ਨੇ ਗਾਲਾਂ ਕੱਢਣੀਆਂ, ਫਿਰ ਲੱਖ ਲਾਹਨਤ ਐਸੇ ਜੀਵਨ ਤੇ।
Thank you. ਆਏ ਹਾਏ, ਇੰਡੀਆ ਨਾਲ ਦੀ ਧਰਤੀ। ਕੋਈ ਅਰਬਾਂ ਦਾ ਮਾਲਕ ਸਾਹ ਲੈ
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ
ਚੱਲਦੇ ਬੰਦੇ ਤੇ,
ਮਾੜੇ ਟਾਈਮ ਦੇ ਦੌਰ ਜਦੋਂ ਨੇ
ਚੱਲਦੇ ਬੰਦੇ ਤੇ,
ਜੋ ਦਿਲ ਦੇ ਨੇੜੇ ਕੋਈ ਉਹ ਸਾਰ ਦੇ ਕੁੱਤੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਪੀਣ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਬਾਪੂ ਜੀ ਖਾਣ ਗੋਲੀਆਂ
ਮਹਿਲਾਂ ਵਾਲੇ ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਸੁੱਤੇ ਵੇਖੇ ਨੇ।
ਜਦ ਪਾਵਰ ਵਿੱਚ ਹੁੰਦਾ ਏ
ਹਾਲਾਤ ਨਹੀਂ ਪੁੱਛਦਾ,
ਲੋੜ ਖੂਨ ਦੀ ਪੈ ਜਾਏ ਬੰਦਾ
ਜਾਤ ਨਹੀਂ ਪੁੱਛਦਾ,
ਜੇ ਲੋੜ ਖੂਨ ਦੀ ਪੈ ਜਾਏ ਬੰਦਾ
ਜਾਤ ਨਹੀਂ ਪੁੱਛਦਾ।
ਆਖਰ ਨੂੰ ਤੇ ਖਾਲੀ ਹੱਥ ਵੀ
ਐ ਸਿਕੰਦਰ ਨੇ
ਆਪਣੇ ਟਾਈਮ ਚ ਰਾਜ ਜਿਨ੍ਹਾਂ ਨੇ ਓਏ ਲੁੱਟੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਪੀਣ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਖਾਲਸਾ ਜੀ ਮਹਿਲਾਂ ਵਾਲੇ ਖਾਣ ਗੋਲੀਆਂ
ਦੀਆਂ,
ਕੁੱਲੀਆਂ ਵਾਲੇ ਬਿਨਾਂ ਬਿਸਤਰੇ
ਸੁੱਤੇ ਵੇਖੇ ਨੇ।
ਭੈਣਾਂ ਨੂੰ ਕੱਢਣ ਅੱਖਾਂ 'ਚ ਚੁੰਨੀਆਂ,
ਸਿਰ ਤੋਂ ਖਿਸਕਦੀਆਂ,
ਭੈਣਾਂ ਨੂੰ ਕੱਢਣ ਅੱਖਾਂ 'ਚ ਚੁੰਨੀਆਂ,
ਸਿਰ ਤੋਂ ਖਿਸਕਦੀਆਂ,
ਤੇ ਆਪ ਮੋੜਾਂ ਤੇ ਖੜ ਕੇ ਪਾਉਂਦੇ
ਬਾਤਾਂ ਇਸ਼ਕ ਦੀਆਂ,
ਪਈ ਮੁਸੀਬਤ ਅਕਸਰ ਹੀ ਉਹ
ਭੱਜ ਜਾਂਦੇ।
ਜਿਨ੍ਹਾਂ ਦੇ ਪੈਰੀਂ ਪਾਏ ਓਏ ਮਹਿੰਗੇ ਜੁੱਤੇ ਵੇਖੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਦੀਆਂ, ਕੁੱਲੀਆਂ ਵਾਲੇ ਨਾਮ ਜਿੱਤਲੇ ਚੰਗੇ ਨੇ।
ਕੋਈ ਨਹੀਂ ਆਪਣਾ ਬਣਦਾ ਲੱਖ
ਹਟਾ ਲੋ ਪੱਗਾਂ ਨੂੰ,
ਅਲ ਫੂਕੇ ਵਾਲਿਆ ਭਗਮਾ ਕਦੋਂ,
ਲੁਕਾਉਂਦਾ ਠੱਗਾਂ ਨੂੰ,
ਅਲ ਫੂਕੇ ਵਾਲਿਆ ਭਗਮਾ ਕਦੋਂ।
ਲੁਕਾਉਂਦਾ ਠੱਗਾਂ ਨੂੰ,
ਓਕੇ, thank you ਭੈਣੇ, ਮੇਰੀ ਭੈਣ ਨੂੰ ਬਹੁਤ ਸਾਰਾ ਸਤਿਕਾਰ। Thank you ਭੈਣੇ, ਮਹਾਰਾਜ ਚੜ੍ਹਦੀ ਕਲਾ। ਭੈਣ ਕਹਿੰਦੀ ਮੈਂ ਇਟਲੀ ਤੋਂ ਆਏ, ਚੰਗੇ ਬੋਲਾਂ ਨੂੰ ਮਹਾਰਾਜ ਤੁਹਾਡੇ ਨੂੰ ਹੋਰ ਵਧਾਵੇ। Thank you ਭੈਣੇ। ਅਲ ਫੂਕੇ ਵਾਲਿਆ ਭਗਮਾ ਕਦੋਂ।
ਲੁਕਾਉਂਦਾ ਠੱਗਾਂ ਨੂੰ।
Thank you brother. ਅੱਛਾ, ਰੱਬ ਦੇ ਸ਼ਰੀਕ ਬਹੁਤ ਬਣ ਗਏ। ਇਹ ਗੱਲ ਕਰਨੀ ਵੀ ਨਹੀਂ ਚਾਹੀਦੀ, ਸ਼ਾਇਦ ਇਦਾਂ ਲੱਗਦਾ, ਪਰ ਕਈ ਵਾਰ ਇਦਾਂ।